ਚਿੱਟੇ ਰੁਮਾਲ ਚ ਭੰਗ ਦੀਆ ਬੂਟਿਆ ਦਿਖਾ ਕੇ ਕਰਤਾ ਦਿਮਾਗ ਖਰਾਬ, ਹੋਈ ਸੋਨੇ ਦੀ ਲੁੱਟ। ਫਗਵਾੜਾ ਸ਼ਹਿਰ ਦੇ ਸਿਟੀ ਥਾਣੇ ਪੈਂਦੇ ਅਧੀਨ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੂਰਾ ਮਾਮਲਾ ਇਹ ਸਾਹਮਣੇ ਆਇਆ ਕਿ ਮੁਹੱਲਾ ਭਗਤਪੁਰੇ 'ਚ ਰਹਿਣ ਵਾਲੇ ਵਿਅਕਤੀ ਸ਼ੂਗਰ ਮਿਲ ਪੁਲ ਦੇ ਥੱਲਿਓਂ ਸਬਜ਼ੀ ਲੈ ਕੇ ਜਾ ਰਹੇ ਸੀ ਤਾਂ ਰਸਤੇ ਵਿੱਚ ਇੱਕ ਵਿਅਕਤੀ ਨੂੰ ਇੱਕ ਬਾਬੇ ਨੇ ਰੋਕ ਲਿਆ। ਰੋਕ ਕੇ ਪੁੱਛਿਆ ਕਿ ਭਗਤਾਂ ਪੰਜ ਪੀਰਾਂ ਦੀ ਜਗ੍ਹਾ ਕਿੱਥੇ ਹੈ? ਜਦੋਂ ਉਹਨਾਂ ਨੇ ਬਾਬੇ ਨੂੰ ਮਨਾ ਕੀਤਾ ਕਿ ਸਾਨੂੰ ਇਸ ਬਾਰੇ ਨਹੀਂ ਪਤਾ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਇੱਕ ਔਰਤ ਅਤੇ ਇੱਕ ਵਿਅਕਤੀ ਆਉਂਦੇ ਹਨ ਤੇ ਉਹ ਆਉਂਦਿਆਂ ਹੀ ਬਾਬੇ ਦੇ ਪੈਰੀ ਹੱਥ ਲਾ ਕੇ ਬੋਲਦੇ ਹਨ ਕਿ ਬਾਬਾ ਜੀ ਬਹੁਤ ਪਹੁੰਚੀ ਹੋਈ ਹਸਤੀ ਹੈ, ਤੁਸੀਂ ਵੀ ਕੁਝ ਪੁੱਛ ਲਓ ਬਾਬੇ ਕੋਲੋਂ ਅਤੇ ਬਾਈਕ ਤੇ ਆਏ ਔਰਤ ਅਤੇ ਵਿਅਕਤੀ ਨੇ ਹੱਥ 'ਚ ਫੜਿਆ ਰੁਮਾਲ ਬਾਬੇ ਨੂੰ ਦੇ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਦੂਸਰੇ ਪਰਿਵਾਰ ਨੂੰ ਕਿਹਾ ਕਿ ਤੁਸੀਂ ਵੀ ਆਪਣਾ ਰੁਮਾਲ ਦੇ ਦਿਓ। ਜਦੋਂ ਬਾਬੇ ਨੇ ਰੁਮਾਲ ਤੇ ਮੰਤਰ ਮਾਰ ਕੇ ਪਰਿਵਾਰ ਨੂੰ ਦਿੱਤਾ ਤਾਂ ਦੂਸਰੀ ਜੇਬ ਵਿੱਚ ਰੱਖਿਆ ਰੁਮਾਲ ਬਾਬੇ ਨੇ ਕੱਢਿਆ ਤਾਂ ਪਰਿਵਾਰ ਦੇ ਫੜਾ ਦਿੱਤਾ। ਜਦੋਂ ਪਰਿਵਾਰ ਨੇ ਰੁਮਾਲ ਖੋਲ੍ਹਿਆ ਤਾਂ ਪਤਾ ਲੱਗਾ ਕਿ ਉਸ ਦੇ ਵਿੱਚ ਭੰਗ ਹੈ। ਉਦੋਂ ਤੱਕ ਉਹ ਠੱਗ ਪਤੀ ਪਤਨੀ ਦੀਆਂ ਵਾਲੀਆਂ ਅਤੇ ਸੋਨੇ ਦੀ ਚੈਨ ਲਾ ਕੇ ਫਰਾਰ ਹੋ ਚੁੱਕਾ ਸੀ। ਪਰਿਵਾਰ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜੋ ਪੁਲ ਉੱਪਰ ਪੈਦਲ ਤੁਰਿਆ ਵਿਖਾਈ ਦੇ ਰਿਹਾ ਹੈ ਅਤੇ ਪੀੜਤ ਪਰਿਵਾਰ ਨੇ ਬਾਬੇ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਬਾਬਾ ਕਿੱਧਰੇ ਵੀ ਹੱਥ ਨਾ ਆਇਆ, ਜਿਸ ਤੋਂ ਬਾਅਦ ਪਰਿਵਾਰ ਨੇ ਥਾਣਾ ਸਿਟੀ ਜਾ ਕੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਅਤੇ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ। ਫਗਵਾੜਾ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਆ ਬੰਦਾ।
ਦੇਖੀ ਮਾੜਾ, ਨਾਲ ਨਾਲ ਕਰੀ ਇਹਦੇ।
ਇਹ ਆ ਬੰਦਾ। ਇੱਥੇ ਹੁਣ ਅਸੀਂ ਪੰਜੇ ਇਕੱਠੇ ਹੋਏ ਨੇ।
ਕਿੱਥੇ ਗਏ ਆਇਆ ਬੰਦਾ?
ਉਹ ਸਾਨੂੰ ਵੀ ਰੋਕ ਲਿਆ।
ਖੜਾ ਆ ਕੇ।
ਉਹ ਸਕੂਟੀ ਤੇ ਅਸੀਂ ਦੋ ਜਣੇ ਖੜੇ।
ਦਰਖਤਾਂ ਦੇ ਪਿੱਛੇ ਆ ਕਾਲਾ ਆ ਰਿਹਾ ਗੋਲਾ ਜਿੱਥੇ ਚੱਲਦਾ ਨਾ,
ਇਹ ਵੇਖੋ, ਇਹ ਤੋਂ ਬਾਹਰ ਕਿਸੇ ਨੂੰ ਜਾਂਦੇ, ਇਹ ਤੋਂ ਬਾਹਰ ਕਿਸੇ ਨੂੰ ਗਏ।
ਉਹ ਇਹਨੂੰ ਨੱਠ ਗਿਆ ਤੀਵੀਂ ਆਦਮੀ ਜਲੰਧਰ ਵੱਲ ਨੂੰ, ਇਹ ਇੱਧਰ ਨੂੰ ਜਾਂਦਾ ਹੈ।
ਇਹ ਥੱਲੇ ਨੂੰ ਉਤਰਿਆ ਗਿਆ।
ਹਰਵਿੰਦਰ ਭਗਤਪੁਰਾ। ਪਹਿਲਾਂ ਸਬਜ਼ੀ ਲੈਂਦੇ ਸੀਗੇ, ਉੱਥੇ ਸਾਨੂੰ ਸਾਧੂ ਮਿਲਿਆ ਇੱਕ। ਉਹ ਕਹਿੰਦੇ 11ਵੀਂ ਵਾਲੀ ਸਰਕਾਰ ਨੇ ਪੀਰਾਂ ਦੀ ਜਗ੍ਹਾ ਸਾਨੂੰ ਦੱਸੋ। ਅਸੀਂ ਕਿਹਾ ਸਾਨੂੰ ਨਹੀਂ ਪਤਾ ਹੈਗਾ। ਅਸੀਂ ਉਹ ਬੱਕੇ ਰਾਵਣ ਦੇ ਮੂਹਰੇ ਪੁਲ ਤੇ ਉੱਤੇ ਚੜ੍ਹੇ ਆ ਤੇ ਉਹ ਪਿੱਛੇ ਆ ਰਹੇ ਸੀਗੇ ਤੀਵੀਂ ਆਦਮੀ, ਤੇ ਉਹਨਾਂ ਨੇ ਕਿਹਾ ਵੀ ਸਾਨੂੰ ਸਾਧੂ ਮਿਲਿਆ ਇੱਕ, ਅਸੀਂ ਕਿਹਾ ਸਾਨੂੰ ਮਿਲਿਆ। ਕਹਿੰਦੇ ਬਾਬਾ ਜੀ ਉਹ ਸਾਧੂ ਬਹੁਤ ਚੰਗਾ ਆ, ਵੀ ਸਾਡੀ ਮਾਂ ਦੀ ਨਿਗਾਹ ਚੱਲ ਗਈ ਸੀ, ਉਹ ਨਿਗਾਹ ਸਾਡੀ ਮਾਂ ਦੀ ਉਹਨੇ ਸਾਧੂ ਨੇ ਲਿਆ ਦਿੱਤੀ ਆ, ਵੀ ਬਾਬਾ ਜੀ ਤੁਸੀਂ ਵੀ ਕੁਛ ਪੁੱਛ ਲਓ ਇਹਨਾਂ ਦੇ ਕੋਲੋਂ। ਤੇ ਵੀ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਆ ਤੁਸੀਂ, ਉਹਨਾਂ ਨੇ ਰੁਮਾਲ ਲੈ ਲਓ। ਉਹਨਾਂ ਨੇ ਆਪਣਾ ਸੋਨਾ ਲਾਹ ਕੇ ਉਹ ਉਹਨਾਂ ਨੇ ਮੁੰਡੇ ਨੇ ਉਹ ਬਾਬਾ ਜੀ ਨੂੰ ਦੇ ਦਿੱਤਾ, ਬਾਬਾ ਜੀ ਗਾਲਾਂ ਕੱਢਣ ਲੱਗ ਪਏ। ਕਹਿੰਦਾ ਤੁਹਾਨੂੰ ਮੈਂ ਇੰਨਾ ਕੁ ਦੇ ਤਾ, ਤੁਸੀਂ ਚੱਲ ਜਾਓ। ਤੇ ਜਦੋਂ ਉਹਨਾਂ ਨੇ ਵੀ ਤੁਸੀਂ ਆਪਣਾ ਵੀ ਸੋਨਾ ਲਾਹ ਦਿਓ, ਤੁਸੀਂ ਬਾਬਾ ਜੀ ਨੂੰ ਦੇ ਦਿਓ। ਉਹਨਾਂ ਚੈਨ ਵੀ ਲਾਹ ਲਈ, ਕੰਨਾਂ 'ਚ ਬਾਲੀਆਂ ਵੀ ਲਾਹ ਲਈਆਂ, ਇਹਨਾਂ ਦਾ ਵੀ ਸਾਰਾ ਕੁਝ ਲਾਹ ਲਿਆ, ਰੁਮਾਲ 'ਚ ਰੱਖਤਾ। ਤੇ ਅਸੀਂ ਰੁਮਾਲ 'ਚ, ਉਹਨਾਂ ਨੇ ਉਹ ਰੁਮਾਲ ਰੱਖ ਲਿਆ ਹੈ, ਦੂਜਾ ਰੁਮਾਲ ਸਾਨੂੰ ਦੇ ਦਿੱਤਾ। ਹੀ ਲੱਗੇ ਆ।
ਉਹ ਬਾਬੇ ਨਾਲ ਰਲੇ ਆ।
ਉਹ ਬਾਬੇ ਨਾਲ ਰਲੇ। ਜਦ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਰੁਮਾਲ ਖਾਲੀ ਸੀਗਾ।
ਤੁਸੀਂ ਜਦੋਂ ਰੁਮਾਲ ਖੋਲ੍ਹਿਆ, ਹਾਲਤ ਬੇਹੋਸ਼ੀ ਦੀ ਹੋ ਗਈ ਸੀ ਤੁਹਾਡੀ, ਜਿਹੜਾ ਪਤਾ ਨਹੀਂ ਲੱਗਾ?
ਸੁੰਨ ਹੋਇਆ ਸੀ
ਪਤਾ ਹੀ ਨਹੀਂ ਲੱਗਿਆ। ਅਸੀਂ ਅੱਗੇ ਜਾ ਕੇ ਖੋਲ੍ਹਿਆ ਤਾਂ ਉਹਨਾਂ ਨੇ ਰੁਮਾਲ ਵਿੱਚ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਉੱਥੇ ਮੋੜ ਕੇ ਫੇਰ ਪੱਕੇ ਰਾਵਣ ਨੂੰ ਆ ਗਏ। ਉਹ ਬਾਬਾ ਪਤਾ ਨਹੀਂ ਕਿੱਧਰ ਚਲ ਗਿਆ।
ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ ਉਹਨੇ ਮੌਕੇ ਤੇ?
ਕੁਝ ਨਹੀਂ ਦਿੱਤਾ ਸਾਨੂੰ, ਬਸ ਆਹੀ ਦਿੱਤੀ ਸਾਨੂੰ ਭੰਗ ਇਕੱਲੀ ਉਹਨਾਂ ਨੇ।
ਅੱਛਾ ਜੀ, ਠੀਕ। ਤੇ ਕੀ ਕੀ ਪਾਇਆ ਤੁਸੀਂ ਗਲ ਦੇ ਵਿੱਚ ਜਿਹੜਾ ਲੈ ਗਿਆ?
ਅਸੀਂ ਸਭ ਮੇਰੀ ਚੈਨ ਸੀ 1.75 ਤੋਲੇ ਦੀ ਤੇ ਕੰਨਾਂ ਦੀਆਂ ਬਾਲੀਆਂ ਸੀਗੀਆਂ ਅੱਧੇ ਅੱਧੇ ਤੋਂ ਬਈ ਸਿੰਗੀ ਸੀ ਬਾਬਾ ਜੀ ਦੀ।
ਤੇ ਗਏ ਪਤਾ ਲੱਗਾ ਕਿੱਧਰ ਗਏ ਬੰਦੇ ਮੁੜ ਕੇ?
ਜਲੰਧਰ ਰੋਡ ਤੇ।
ਉਹ ਜਲੰਧਰ ਨੂੰ ਚੱਲ ਗਏ।
ਤੇ ਬਾਬਾ ਇੱਧਰ ਨੂੰ ਫਗਵਾੜੇ
ਬਾਬਾ ਜੀ ਉਹ ਇੱਧਰ ਨੂੰ ਪੱਕੇ ਰਾਵਣ ਵੱਲ ਨੂੰ ਮੁੜ ਗਿਆ।
ਠੀਕ ਹੈ।
ਹਾਂ।
ਹਾਂਜੀ।
ਇਦਾਂ ਆ ਬਈ, ਸਾਰਿਆਂ ਨੂੰ ਤਾਂ ਪਹਿਲਾਂ ਮੇਰੇ ਵੱਲੋਂ ਜੈ ਬਾਬੇ ਦੀ। ਮੈਂ ਅੱਜ 3 ਦਿਨ ਹੋ ਗਏ, ਮੇਰੀ ਗੁੱਡੀ ਦਾ ਐਕਸੀਡੈਂਟ ਬੜੀ ਦਾ ਹੋਇਆ ਜਲੰਧਰ ਦੇ ਰੋਡ ਦੇ ਉੱਤੇ, ਤੇ ਉਹਦੇ ਚੁੱਕ ਕੇ ਉਹਨੂੰ ਰਾਤੀ ਲਿਆਂਦਾ ਤੇ ਇੱਥੇ ਅਨੂਪ ਦੇ ਦਾਖਲ ਕੀਤੀ ਆ। ਉਹਦੇ ਖੂਨ ਚੜ੍ਹਦਾ ਲੜਕੀ ਦੇ ਉੱਤੇ। ਉਹਦਾ ਕੱਲ੍ਹ ਨੂੰ ਆਪਰੇਸ਼ਨ ਸੀ ਤੇ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਵੀ ਜਾ ਰਿਹਾ ਸੀ ਕਿਤੇ, ਤੇ ਮੈਂ ਆਉਂਦੇ ਹੋਏ ਨੇ ਸਬਜ਼ੀ ਲਈ, ਗੋਲਡ ਸਾਡੇ ਪਾਇਆ ਸੀ, ਸਬਜ਼ੀ ਲਈ ਸਟਾਰ ਮਿਲ ਦੇ ਕੋਲੋਂ ਜਿੱਥੇ ਟੈਲਾਂ ਬਣਦੀਆਂ, ਉੱਥੇ ਸਬਜ਼ੀ ਲੈ ਕੇ ਮੈਂ ਪੁਲ ਦੇ ਥੱਲੇ ਗਿਆ। ਜਦੋਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬੇ ਨੇ ਰੋਕਿਆ, ਕਹਿੰਦਾ, "ਬਾਬਾ ਜੀ, ਵੀ ਮੈਨੂੰ ਕੋਈ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ।" ਮੈਂ ਕਿਹਾ ਵੀ ਮੈਂ ਪੰਜਾਂ ਪੀਰਾਂ ਦੀ ਜਗ੍ਹਾ ਤਾਂ ਮੈਨੂੰ ਨਹੀਂ ਕੋਈ ਵੀ ਪਤਾ। ਉੱਥੋਂ ਜਿਉਂ ਮੈਂ ਚੱਲਿਆ ਤੇ ਮੈਂ ਹਨੂਮਾਨ ਗੜ੍ਹੀ ਕੋਲ ਦੀ ਹੋ ਕੇ ਤਾਂ ਇੱਧਰ ਨਕੋਦਰ ਰੋਡ ਨੂੰ ਆਉਣਾ ਸੀ। ਜਦੋਂ ਮੈਂ ਚੜ੍ਹਾਈ ਚੜ੍ਹਿਆ ਤਾਂ ਚੜ੍ਹਾਈ ਚੜ੍ਹ ਕੇ ਥੋੜ੍ਹਾ ਜਿਹਾ ਪੱਕੇ ਰਾਵਣ ਦੇ ਮੂਹਰੇ ਫੇਰ ਗਿਆ ਤੇ ਫੇਰ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਰੋਕਿਆ। ਤੀਵੀਂ ਆਦਮੀ ਪਲਸਰ ਮੋਟਰਸਾਈਕਲ ਤੇ ਤੀਵੀਂ ਆਦਮੀ ਤੇ ਬੰਦੇ ਦੇ ਦੰਦ ਜਿਹੜੇ ਹੈਗੇ ਆ ਉਹ ਪਾਨ ਦੇ ਨਾਲ ਲਿਬੜੇ ਆ, ਮੂੰਹ ਦੰਦ ਉਹਦੇ ਸਾਰੇ ਪਾਨ ਦੇ ਨਾਲ ਹੋਏ ਆ। ਉਸ ਤੀਵੀਂ ਆਦਮੀ ਨੇ ਮੈਨੂੰ ਗੱਲਾਂ ਪਾਇਆ, ਬਾਬਾ ਕਰਨੀ ਵਾਲਾ ਫਲਾਨਾ ਧਮਕੜਾ, ਸਾਡਾ ਆਹ ਹੋ ਗਿਆ, ਸੋਨਾ ਇੰਨਾ ਬਣ ਗਿਆ। ਅੱਛਾ, ਉਹ ਪਹਿਲਾਂ ਉਹਦੇ ਕੋਲੋਂ ਉਹਨੇ ਪਤਾ ਨਹੀਂ ਪਿੱਤਲ ਦਾ ਕੜਾ ਜਾਂ ਸੋਨੇ ਦਾ ਉਸ ਬੰਦੇ ਨੇ ਲਹਾਇਆ ਬਾਬੇ ਨੇ, ਤੇ ਕੜਾ ਲਹਾ ਕੇ ਤੇ ਉਹਨੂੰ ਚਿੱਟੇ ਰੁਮਾਲ ਦੇ ਵਿੱਚ ਬੰਨ੍ਹ ਕੇ ਦਿੱਤਾ। ਬੰਨ੍ਹ ਕੇ ਉਹਨੂੰ ਮੋੜਤਾ, ਨੱਠ ਜਾ, ਕਹਿੰਦਾ ਫਲਾਨਾ ਧਮਕੜਾ, ਤੂੰ ਫੇਰ ਕੰਜਰਾ ਫਲਾਨਾ ਧਮਕੜਾ ਆ ਗਿਆ। ਅੱਛਾ, ਮੈਂ ਫੇਰ ਗੱਲ ਗੋਲੀ ਨਹੀਂ। ਮੈਂ ਉੱਥੋਂ ਫੇਰ ਜਦੋਂ ਉਹ ਚਲੇ ਗਿਆ, ਮੇਰੇ ਕੋਲ ਖੜਾ, ਉਹ ਜਾਂਦਾ ਨਹੀਂ ਬੰਦਾ ਜਿਹੜਾ ਮੋਟਰਸਾਈਕਲ ਤੇ ਤੀਵੀਂ ਆਦਮੀ ਆ। ਤੇ ਬਸ ਉਹਨੇ ਮੈਨੂੰ ਇੱਕ ਰੁਮਾਲ ਦਿੱਤਾ ਇਦਾਂ। ਜਦੋਂ ਰੁਮਾਲ ਦਿੱਤਾ, ਮੈਂ ਖੋਲ੍ਹਿਆ, ਸਾਨੂੰ ਪਤਾ ਨਹੀਂ ਕੀ ਕੀਤਾ ਹੁਣ ਕੀ ਨਹੀਂ ਕੀਤਾ। ਘਰ ਵਾਲੀ ਦੇ 1.75 ਤੋਲੇ ਦੀ ਚੈਨ ਸੀ, ਵਿੱਚ ਬਾਬੇ ਦੀ ਅੱਧੇ ਤੋਲੇ ਦੀ ਸਿੰਗੀ ਆ ਬਾਲਕ ਨਾਥ ਦੀ, ਤੇ ਕੰਨਾਂ ਦੇ ਵਿੱਚ ਬਾਲੀਆਂ ਸੀਗੀਆਂ। ਮੇਰੇ 1.5 ਤੋਲੇ ਦੀਆਂ ਨੰਤੀਆਂ ਸੀਗੀਆਂ ਕੰਨਾਂ ਦੇ ਵਿੱਚ, ਤੇ ਇੱਕ ਨੰਤੀ ਉੱਤੇ ਸੀ ਅੱਧੇ ਤੋਲੇ ਦੀ, ਤੇ ਉਹ 10,000 ਰੁਪਈਆ ਪਰਸ ਦੇ ਵਿੱਚ ਸੀ, ਲੈ ਕੇ ਉਹ ਫਰਾਰ ਹੋ ਗਏ।
ਕਿੰਨੇ ਜਣੇ ਸੀ, ਤੁਹਾਨੂੰ ਪਤਾ ਲੱਗਾ?
ਤਿੰਨ ਜਾਣੇ।
ਤਿੰਨ ਜਣੇ।
ਤਿੰਨ ਜਾਣੇ ਸੀ। ਉਹ ਬਾਬਾ ਫੇਰ ਮੂਹਰੇ ਆ ਗਿਆ ਉਹ।
ਕਹਿੰਦੇ 10,000 ਵੀ ਰੱਖ, ਪੈਸੇ ਵੀ ਰੱਖ।
ਇਹ ਜਗ੍ਹਾ ਕਿਹੜੀ ਸੀ ਜਿੱਥੇ?
ਪੱਕੇ ਰਾਵਣ ਦੇ ਬਿਲਕੁਲ ਸਾਹਮਣੇ।
ਸਾਹਮਣੇ ਸੀ।
ਪੁਲ ਦੇ ਥੱਲੇ ਕਿ ਉੱਪਰ?
ਉੱਪਰ, ਉੱਪਰ, ਪੁਲ ਦੇ ਉੱਪਰ।
ਪੁਲ ਦੇ ਉੱਤੇ ਸੀ।
ਤੇ ਉਹ ਕਿਹੜੇ ਸਾਧਨ ਤੇ ਸੀਗੇ ਉਹ?
ਉਹ ਮੋਟਰਸਾਈਕਲ, ਪਲਸਰ ਮੋਟਰਸਾਈਕਲ, ਕਾਲੇ ਰੰਗ ਦਾ ਮੋਟਰਸਾਈਕਲ ਆ।
ਕਾਲੇ ਰੰਗ ਦਾ ਸੀ।
ਤੀਵੀਂ ਨੇ ਕਰੀਮ ਕਲਰ ਦੀ ਕੋਟੀ ਪਾਈ ਆ ਤੇ ਪਤਲੀ ਜਿਹੀ ਪੰਦੀ ਆ, ਪੱਕਾ ਰੰਗ ਆ ਉਹਦਾ ਕਾਲਾ।
ਚਿੱਟਾ ਲਾਇਆ
ਤੇ ਦੂਜੀ ਜਿਹੜੀ ਜਨਾਬ ਬੰਦਾ ਆ, ਤੇ ਉਹ ਡੱਬੀ ਚੱਕਦਾਰ ਕਮੀਜ਼ ਪਾਈ।
ਤੇ ਜਿਹੜਾ ਬਾਬਾ ਸੀ ਉਹ ਤੁਰ ਕੇ ਆਇਆ ਸੀ?
ਉਹ ਤੁਰ ਕੇ ਆਇਆ ਬਾਬਾ।
ਉਹ ਤੁਰ ਕੇ ਮੋੜ ਆਇਆ।
ਪਹਿਲਾਂ ਥੱਲੇ ਵੀ ਮਿਲਿਆ ਸਾਨੂੰ ਤੁਰ ਕੇ ਤੇ ਉੱਪਰ ਪੁਲ ਦੇ ਵੀ ਉਹ ਤੁਰ ਕੇ ਮਿਲਿਆ।
ਫਿਰ ਮੋੜ
ਬਾਬੇ ਨੇ ਕੋਈ ਨਾਂ ਦੱਸਿਆ ਸੀ ਆਪਣੇ ਗੱਲਾਂ ਗੱਲਾਂ 'ਚ?
ਕੁਛ ਨਹੀਂ ਦੱਸਿਆ ਨਾ ਕੋਈ ਗੱਲ
ਨਾ ਨਹੀਂ ਉਹਨੇ ਦੱਸਿਆ।
ਵਾਲੀਆਂ ਤੁਹਾਡੀਆਂ ਉਹਨੇ ਖਿੱਚੀਆਂ ਆ?
ਕੰਨਾਂ ਚੋਂ ਆਪ ਲਾਈਆਂ ਹੋਣੀ।
ਆਪ ਲਾਈਆਂ ਬੰਦੇ ਨੇ।
ਆਪ ਲਾਈਆਂ ਹੋਣੀ।
ਤੁਹਾਨੂੰ ਪਤਾ ਨਹੀਂ ਲੱਗਾ ਵਾਲੀਆਂ ਲਾਈਆਂ ਕਿੱਦਾਂ?
ਕੋਈ ਪਤਾ ਨਹੀਂ ਲੱਗਾ ਇਦਾਂ ਦੀ ਗੱਲਬਾਤ ਦਾ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜਦੋਂ ਲਾਈਆਂ।
ਇੱਕ ਸਕਿੰਟ ਵੀ ਨਹੀਂ ਲੱਗਾ।
ਤੇ ਕੰਪਲੇਂਟ ਦਿੱਤੀ ਤੁਸੀਂ ਮੌਕੇ ਤੇ ਪੁਲਿਸ ਨੂੰ?
ਹਾਂ ਹਾਂ, ਜਾ ਕੇ ਆਏ ਅਸੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਤੇ ਉਹ ਕਹਿੰਦੇ ਅਸੀਂ ਕੋਈ ਨਹੀਂ ਕਲੀਅਰ ਕਰਦੇ ਆ, ਤੁਹਾਨੂੰ ਫਿਰ ਸਾਦੇ ਆ ਉੱਥੇ ਵੀ ਜਿੱਥੇ ਇਹ ਵਾਰਦਾਤ ਹੋਈ ਆ। ਤੇ ਆਹ ਰੁਮਾਲ ਮੇਰੇ ਕੋਲ ਫੜਿਆ ਆ ਜਿਹੜਾ ਮੈਨੂੰ ਦੇ ਗਿਆ, ਪਰ ਮੈਨੂੰ ਸ਼ੱਕ ਪੈਂਦੀ ਸੀ ਵੀ ਇਹਦੇ ਵਿੱਚ ਹੈ ਕੁਛ ਨਹੀਂ ਤੇ ਲੇਕਿਨ ਅਸੀਂ ਗੋਲ ਗੋਲੀ ਨਹੀਂ।
ਤੇ ਜਦੋਂ ਤੁਸੀਂ ਚੈੱਕ ਕੀਤਾ ਰੁਮਾਲ 'ਚ ਕੀ ਨਿਕਲਿਆ ਮੁੜ ਕੇ?
ਉਹ ਅਸੀਂ ਉੱਥੇ
ਮੈਂ ਆਹ ਨਿਕਲੀ ਭੰਗ ਜਿਹੀ, ਪਤਾ ਨਹੀਂ ਪੂਤਨਾ ਕੀ ਚੀਜ਼ ਆ।
ਨਹੀਂ, ਤੁਹਾਨੂੰ ਇਹੀ ਲੱਗਾ ਵੀ ਸੋਨਾ ਤੁਹਾਡਾ ਇਹਦੇ 'ਚ?
ਸੋਨਾ ਇਹਦੇ ਵਿੱਚ ਹੀ ਆ।